ਇੱਕ ਮੁਨਸ਼ੀ ਤੇ ਇੱਕ ਪਟਵਾਰੀ, ਦੋ ਵੀਰ ਦੇਈ ਵੇ ਰੱਬਾ, ਇੱਕ ਮੁਨਸ਼ੀ ਤੇ ਇੱਕ।
ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ, ਮੈਂ ਵੀ ਜੁੱਤੀ ਪਾਉਣੀ ਆ। ਮੁੰਡਿਆ ਰਾਜਾਉ ਪਰਾਹੁਣਿਆਂ ਨੂੰ ਜਾਲਣ ਦੇ ਮਗਰੋਂ ਮਜਾ।
ਜਵਾਨੀ ਦੀਆਂ।
ਬੱਚੇ ਢੋਲਕੀ ਗਵਾਂਢੀਆਂ ਦੇ ਵਿਹੜੇ।
ਮਾਰਦਾ ਮਾਰਦਾ ਨੀ ਮਾਰਦਾ, ਕਿਹੜੀਆਂ ਗੱਲਾਂ ਤੋਂ ਧੀਏ ਮਾਰਦਾ, ਮੁੱਕੀ ਨਹੀਂ।
ਹਾਂਜੀ ਮੈਡਮ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅਸੀਂ ਅੱਜ ਖੁਰਮਪੁਰ ਪੱਤੀ ਦੇ ਵਿੱਚ ਸਾਰਿਆਂ ਦੇ ਸਹਿਯੋਗ ਦੇ ਨਾਲ ਤੀਆਂ ਦਾ ਤਿਉਹਾਰ ਮਨਾਇਆ ਵਾ। ਪਹਿਲੀ ਗੱਲ ਤਾਂ ਸਾਰਿਆਂ ਨੂੰ ਤੀਆਂ ਦੇ ਤਿਉਹਾਰ ਦੀਆਂ ਬਹੁਤ-ਬਹੁਤ ਮੁਬਾਰਕਾਂ। ਇਹ ਅਸੀਂ ਤੀਆਂ ਦਾ ਤਿਉਹਾਰ ਜਿੱਦਾਂ ਕੁੜੀਆਂ ਜਿਨ੍ਹਾਂ ਦਾ ਵਿਆਹ ਹੋ ਗਿਆ ਵਾ, ਉਹਨਾਂ ਨੂੰ ਬੁਲਾਇਆ, ਸਾਰਿਆਂ ਦੇ ਸਹਿਯੋਗ ਦੇ ਨਾਲ ਉਹਨਾਂ ਦਾ ਸਵਾਗਤ ਕੀਤਾ। ਨਿੱਕੀਆਂ ਨਿੱਕੀਆਂ ਬੱਚੀਆਂ ਨੇ, ਸਾਰਿਆਂ ਨੇ ਬਹੁਤ ਵਧੀਆ ਸਹਿਯੋਗ ਦਿੱਤਾ ਤੇ ਅਸੀਂ ਸਾਰੀਆਂ ਬੱਚੀਆਂ ਨੂੰ ਜਿੰਨਾ ਜਿੰਨਾ ਹੋ ਸਕਿਆ ਅਸੀਂ ਗਿਫਟ ਵੀ ਵੰਡੇ ਆ ਬੱਚਿਆਂ ਨੂੰ। ਬਹੁਤ ਵਧੀਆ ਹੀ ਧੂਮ-ਧਾਮ ਦੇ ਨਾਲ ਇਹ ਖੁਰਮਪੁਰ ਪੱਤੀ 'ਚ ਤੀਆਂ ਮਨਾਈਆਂ।
ਮੈਡਮ, ਇੱਥੇ ਇਸ ਖੁਰਮਪੁਰ ਪੱਤੀ ਦੇ ਵਿੱਚ ਇਹ ਪਹਿਲੀ ਵਾਰ ਮਨਾਈਆਂ ਗਈਆਂ?
ਨਹੀਂ ਜੀ, ਇਹ ਅਸੀਂ ਹਰ ਸਾਲ ਮਨਾਉਂਦੇ ਹਾਂ।
ਠੀਕ ਹੈ।
ਇੱਕ ਮੁਨਸ਼ੀ ਤੇ ਇੱਕ ਪਟਵਾਰੀ, ਦੋ ਵੀਰ ਦੇਈ ਵੇ ਰੱਬਾ, ਇੱਕ ਮੁਨਸ਼ੀ ਤੇ ਇੱਕ।
ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ, ਮੈਂ ਵੀ ਜੁੱਤੀ ਪਾਉਣੀ ਆ। ਮੁੰਡਿਆ ਰਾਜਾਉ ਪਰਾਹੁਣਿਆਂ ਨੂੰ ਜਾਲਣ ਦੇ ਮਗਰੋਂ ਮਜਾ।
ਜਵਾਨੀ ਦੀਆਂ।
ਵੱਜੇ ਢੋਲਕੀ ਗਵਾਂਢੀਆਂ ਦੇ ਵਿਹੜੇ।
ਮਾਰਦਾ ਮਾਰਦਾ ਨੀ ਆਇਓ ਮਾਰਦਾ, ਕਿਹੜੀਆਂ ਗੱਲਾਂ ਤੋਂ ਧੀਏ ਮਾਰਦਾ, ਮੁੱਕੀ ਨਹੀਂ।
ਹਾਂਜੀ ਮੈਡਮ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅਸੀਂ ਅੱਜ ਖੁਰਮਪੁਰ ਪੱਤੀ ਦੇ ਵਿੱਚ ਸਾਰਿਆਂ ਦੇ ਸਹਿਯੋਗ ਦੇ ਨਾਲ ਤੀਆਂ ਦਾ ਤਿਉਹਾਰ ਮਨਾਇਆ ਵਾ। ਪਹਿਲੀ ਗੱਲ ਤਾਂ ਸਾਰਿਆਂ ਨੂੰ ਤੀਆਂ ਦੇ ਤਿਉਹਾਰ ਦੀਆਂ ਬਹੁਤ-ਬਹੁਤ ਮੁਬਾਰਕਾਂ। ਇਹ ਅਸੀਂ ਤੀਆਂ ਦਾ ਤਿਉਹਾਰ ਜਿੱਦਾਂ ਕੁੜੀਆਂ ਜਿਨ੍ਹਾਂ ਦਾ ਵਿਆਹ ਹੋ ਗਿਆ ਵਾ, ਉਹਨਾਂ ਨੂੰ ਬੁਲਾਇਆ, ਸਾਰਿਆਂ ਦੇ ਸਹਿਯੋਗ ਦੇ ਨਾਲ ਉਹਨਾਂ ਦਾ ਸਵਾਗਤ ਕੀਤਾ। ਨਿੱਕੀਆਂ ਨਿੱਕੀਆਂ ਬੱਚੀਆਂ ਨੇ, ਸਾਰਿਆਂ ਨੇ ਬਹੁਤ ਵਧੀਆ ਸਹਿਯੋਗ ਦਿੱਤਾ ਤੇ ਅਸੀਂ ਸਾਰੀਆਂ ਬੱਚੀਆਂ ਨੂੰ ਜਿੰਨਾ ਜਿੰਨਾ ਹੋ ਸਕਿਆ ਅਸੀਂ ਗਿਫਟ ਵੀ ਵੰਡੇ ਆ ਬੱਚਿਆਂ ਨੂੰ। ਬਹੁਤ ਵਧੀਆ ਹੀ ਧੂਮ-ਧਾਮ ਦੇ ਨਾਲ ਇਹ ਖੁਰਮਪੁਰ ਪੱਤੀ ਚ ਤੀਆਂ ਮਨਾਈਆਂ।
ਮੈਡਮ, ਇੱਥੇ ਇਸ ਖੁਰਮਪੁਰ ਪੱਤੀ ਦੇ ਵਿੱਚ ਇਹ ਪਹਿਲੀ ਵਾਰ ਮਨਾਈਆਂ ਗਈਆਂ?
ਨਹੀਂ ਜੀ, ਇਹ ਅਸੀਂ ਹਰ ਸਾਲ ਮਨਾਉਂਦੇ ਹਾਂ।
ਠੀਕ ਹੈ।